ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਦਿਨ ਬੁੱਧਵਾਰ ਤੇ ਤਰੀਕ 12 ਦਾ ਵਲੌਗ ਆ ਜੀ ਇਹ। ਅੱਜ 13 ਨੂੰ ਮੈਂ ਐਡੀਟਿੰਗ ਕਰ ਰਹੀ ਹਾਂ। ਤੇ ਇੱਥੇ ਮੇਰਾ ਬਹੁਤ ਜ਼ਿਆਦਾ ਸਿਰ ਦੁਖਦਾ ਸੀ ਤੇ ਸਿਰ ਦੁਖਦਾ ਸੀਗਾ, ਤੁਸੀਂ ਪਿਛਲਾ ਵਲੌਗ ਦੇਖ ਹੀ ਲਿਆ ਹਨਾ। ਤੇ ਮੈਂ ਧੁੱਪ ਦੇ ਵਿੱਚ ਗਈ ਤੇ ਮੈਂ ਮਨਾ ਵੀ ਕਰ ਰਹੀ ਸੀ ਇਹਨਾਂ ਨੂੰ, ਮੈਂ ਨਹੀਂ ਜਾਣਾ ਹੈਗਾ ਹਨਾ, ਸ਼ਹਿਰ ਨੂੰ ਗਏ ਸੀ ਸ਼ਾਪਿੰਗ ਕਰਨ ਤੇ, ਪਰ ਨਹੀਂ, ਇਹ ਮੰਨੇ ਨਹੀਂ ਹੈਗੇ। ਕਹਿੰਦੇ ਨਹੀਂ ਵੀ ਤੂੰ ਚੱਲ, ਫਿਰ ਟਾਈਮ ਨਹੀਂ ਹੈਗਾ ਮੇਰੇ ਕੋਲੇ ਵੀ, ਫਿਰ ਖੇਤਾਂ ਦੇ ਵਿੱਚ ਕੰਮ ਕਰਨ ਲੱਗ ਜਾਣਾ, ਮੇਰੇ ਕੋਲ ਟਾਈਮ ਨਹੀਂ ਬਚਣਾ ਗਾ। ਤੇ ਮੈਨੂੰ ਧੱਕੇ ਨਾਲ ਲੈ ਗਏ ਤੇ ਫਿਰ ਉਹਦਾ ਹੁਣ ਸਜ਼ਾ ਮੈਂ ਭੁਗਤ ਰਹੀ ਹਾਂ ਜਾਣ ਦੀ। ਤੇ ਬਹੁਤ ਜ਼ਿਆਦਾ ਸਿਰ ਦੁਖਦਾ ਸੀ ਮੇਰਾ ਹੈ ਨਾ, ਤੇ ਮੈਨੂੰ ਸਮਝ ਨਹੀਂ ਸੀ ਲੱਗਦੀ, ਸਵੇਰ ਤੋਂ ਹੀ ਦੁਖਦਾ ਸੀਗਾ, ਬਟ ਫਿਰ ਥੋੜ੍ਹਾ ਜਿਹਾ ਹਟ ਗਿਆ। ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਕੰਮ ਕੁੰਮ ਕੀਤਾ, ਫਿਰ ਮਤਲਬ ਮੈਂ ਪੈ ਗਈ ਦੁਪਹਿਰੇ 3 ਕੁ ਵਜੇ। ਜਦੋਂ ਉੱਠੀ ਤਾਂ ਮਤਲਬ ਫਿਰ ਬਹੁਤ ਜ਼ਿਆਦਾ ਸਿਰ ਦੁਖਦਾ ਸੀ ਮੇਰਾ। ਮੈਨੂੰ ਇੱਦਾਂ ਹੀ ਸਿਰ ਦੀ ਪ੍ਰੋਬਲਮ ਆ, ਜਦੋਂ ਵੀ ਮਤਲਬ ਦੁਖਦਾ ਇੱਦਾਂ ਹੀ ਦੁਖਦਾ, ਬਹੁਤ ਜ਼ਿਆਦਾ ਦੁਖਦਾ ਆ। ਤੇ ਉਸ ਤੋਂ ਬਾਅਦ ਵਲੌਗ ਜਿਹੜਾ ਕੰਟੀਨਿਊ ਨਹੀਂ ਕਰਿਆ ਗਿਆ। ਤੇ ਉਸ ਤੋਂ ਬਾਅਦ ਫਿਰ ਰਾਤ ਦੇ 2:30 ਵਜੇ ਵਲੌਗ ਫੇਰ ਬਣਾਉਣਾ ਸ਼ੁਰੂ ਕੀਤਾ। ਤੁਸੀਂ ਹੁਣ ਵਲੌਗ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਵਲੌਗ ਨੂੰ ਇੰਜੋਏ ਕਰਿਓ।
2:30 ਵਜੇ ਹੋਏ ਆ, 2:30 ਵਜੇ ਹੋਏ ਆ, 2:38 ਹੋਏ ਆ। ਮੈਨੂੰ ਤਾਂ ਨੀਂਦ ਆ ਗਈ ਸੀ।
ਉਹ ਦਾਣਾ ਪਾਏ।
ਬੈਟਰੀ ਵੀ ਨਹੀਂ ਵਧੀਆ। ਤੁਹਾਨੂੰ ਕਿੰਨੀ ਵਾਰੀ ਕਿਹਾ ਇੱਧਰਲੇ ਪਾਸੇ ਲਾਈਟ ਲਾ ਲਓ। 2:38 ਤੇ ਘਰ 'ਚ ਰੌਣਕਾਂ ਲੱਗਣ ਲੱਗੀਆਂ। ਵਾਹਿਗੁਰੂ ਸਭ ਕੁਝ, ਹਾਂ, ਵਾਹਿਗੁਰੂ ਸਭ ਕੁਝ ਠੀਕ ਠਾਕ ਕਰ ਦੇਵੇ।
ਮਹਿਮਾਨ ਆਨੇ ਨਾਲ।
ਤੇ ਮੈਂ ਬਿਮਾਰ ਸੀ, ਮੇਰਾ ਸਿਰ ਦੁਖਦਾ ਸੀ, ਮੈਂ ਸੌਂ ਗਈ ਸੀਗੀ। ਤੇ ਫਿਰ ਮੇਰੀ ਅੱਖ ਖੁੱਲ੍ਹ ਗਈ ਤੇ ਮੈਂ ਰੋਟੀ ਖਾ ਕੇ ਦੁਬਾਰਾ ਸੌਂ ਗਈ। ਮੈਥੋਂ ਬੋਲਿਆ ਨਹੀਂ ਜਾਂਦਾ ਉੱਚੀ। ਸ਼ਕਲ ਦੇਖ ਲਓ।
ਕਰਦੀ।
ਹੁਣ ਮੈਂ ਸੁੱਤੀ ਪਈ ਨੂੰ ਉਠਾਲ ਕੇ ਲੈ ਕੇ ਆਏ ਨੇ।
ਲਓ ਜੀ, ਬੇਬੀ ਆ ਗਿਆ। ਤੇ ਲਓ ਜੀ, 2:30 ਵਜੇ ਆਪਣੀ ਮੱਝ ਝੋਟੀ ਜਿਹੜੀ ਸੂ ਪਈ ਆ। ਤੇ ਉਸ ਤੋਂ ਬਾਅਦ ਫੇਰ ਮੈਂ ਸੌਂ ਗਈ ਸੀਗੀ।
ਅੱਧਾ ਕੁ ਘੰਟਾ ਫਿਰ ਸੌਂ ਗਈ ਸੀਗੀ। 3 ਕੁ ਵਜੇ ਮੈਂ ਅੰਦਰ ਗਈ, ਆਪਦਾ ਸੌਂ ਗਈ। ਇਹਨਾਂ ਨੂੰ ਪਤਾ ਸੀ ਮੇਰੀ ਤਬੀਅਤ ਠੀਕ ਨਹੀਂ ਹੈਗੀ ਹੈ, ਮੈਨੂੰ ਕਹਿੰਦੇ ਤੂੰ ਪੈ ਜਾ ਜਾ ਕੇ। ਕਾੜਾ ਕੂੜਾ ਸਾਰਾ ਕੁਛ ਬਣਾਇਆ ਹੋਇਆ ਸੀਗਾ ਪਹਿਲਾਂ ਹੀ, ਇਹਨਾਂ ਨੇ ਬਣਾ ਲਿਆ ਸੀਗਾ ਜਦੋਂ ਮੈਂ ਪਹਿਲਾਂ ਸੌਂ ਗਈ ਸੀਗੀ ਦਵਾਈ ਦਵੂਈ ਲੈ ਕੇ। ਅਤੇ ਹੁਣ ਇੱਥੇ ਦੁਬਾਰਾ ਫੇਰ ਮੈਂ 4 ਵਜੇ ਉੱਠੀ ਸੀ, ਇਹਨਾਂ ਨੇ ਮੈਨੂੰ 4 ਵਜੇ ਜਗਾਇਆ ਅਤੇ ਉਸ ਤੋਂ ਬਾਅਦ ਫਿਰ ਮੈਂ ਚਾਹ ਰੱਖੀ ਅਤੇ ਚਾਹ ਦੇ ਨਾਲ ਹੀ ਗੁੰਨਣ ਲੱਗ ਗਈ ਮੈਂ ਆਟਾ। ਉਨੀ ਦੇਰ ਆਪਣੀ ਚਾਹ ਬਣਦੀ ਰਹੂਗੀ ਅਤੇ ਨਾਲ ਦੀ ਨਾਲ ਮੈਂ ਆਟਾ ਗੁੰਨ ਦੂੰਗੀ, ਕਿਉਂਕਿ ਰਾਤ ਨੂੰ ਕੋਈ ਵੀ ਕੰਮ ਨਹੀਂ ਮੈਂ ਕੀਤਾ ਸੀਗਾ, ਕਿਉਂਕਿ ਮੇਰਾ ਬਹੁਤ ਜ਼ਿਆਦਾ ਸਿਰ ਦੁਖਦਾ ਸੀ, ਇੰਨੀ ਜ਼ਿਆਦਾ ਹੈਡਿੰਗ ਹੋ ਰਹੀ ਸੀ ਮੈਨੂੰ ਬਹੁਤ ਜ਼ਿਆਦਾ। ਇਹਨਾਂ ਨੇ ਬਸ ਮੈਂ ਇਹਨਾਂ ਦੀਆਂ ਪੰਜ ਚਾਰ ਕੁ ਰੋਟੀਆਂ ਬਣਾਈਆਂ, ਉਸ ਤੋਂ ਬਾਅਦ ਮੈਨੂੰ ਕੋਈ ਸੁਰਤ ਨਹੀਂ, ਮੈਂ ਦਵਾਈ ਦਵੂਈ ਲੈ ਕੇ ਆਪਦਾ ਪੈ ਗਈ। ਅਤੇ ਸਵੇਰੇ ਉੱਠ ਕੇ ਫਿਰ ਆਪਾਂ ਨੇ ਆਟਾ ਵੀ ਗੁੰਨਣਾ ਸੀ ਅਤੇ ਨਾਲ ਫਿਰ ਆਪਾਂ ਮੱਝ ਸੂਈ ਆ, ਫਿਰ ਉਹਦਾ ਵੀ ਧਿਆਨ ਰੱਖਣਾ ਸੀਗਾ, ਕਾਫੀ ਜ਼ਿਆਦਾ ਕੰਮ ਸੀ। ਫਿਰ ਮੈਂ ਸਵੇਰੇ ਜਲਦੀ ਉੱਠ ਗਈ। ਇੱਕ ਤਾਂ ਨੀਂਦ ਜਿਹੜੀ ਸੀਗੀ ਮੇਰੀ ਤਾਂ ਪੂਰੀ ਹੋ ਗਈ ਸੀ, ਇਹਨਾਂ ਦੀ ਨਹੀਂ ਸੀ ਹੋਈ। ਫਿਰ ਮੈਨੂੰ ਇਹ ਸੀਗਾ ਵੀ ਮੈਨੂੰ ਜਗਾ ਦਿਓ, ਵੀ ਤੁਸੀਂ ਆਪਦਾ ਫਿਰ ਦਿਨ ਦੇ ਵਿੱਚ ਸੌਂ ਜਿਓ, ਹੈ ਨਾ, ਮੈਂ ਆਪਦਾ ਸਵੇਰੇ ਸਵੇਰੇ ਜਿਹੜਾ ਕੰਮ ਆ ਸਾਰਾ ਕਰ ਲੂੰਗੀ। ਅਤੇ ਚਾਹ ਜੀ ਆਪਣੀ ਬਣ ਗਈ ਅਤੇ ਨਾਲ ਦੀ ਨਾਲ ਮੈਂ ਆਟਾ ਵੀ ਗੁੰਨ ਲਿਆ ਅਤੇ ਆਟਾ ਆਪਾਂ ਲਾ ਦਾਂਗੇ ਫਰਿੱਜ ਵਿੱਚ, ਕਿਉਂਕਿ ਸਵੇਰ ਦੇ ਹਾਲੇ ਤਾਂ 4, 4:15 ਹੀ ਹੋਏ ਆ, ਇੰਨੀ ਜਲਦੀ ਆਪਾਂ ਆਟਾ ਕੁਛ ਨਹੀਂ ਕਰਨਾ। ਅਤੇ ਨਾਲ ਦੀ ਨਾਲ ਹੀ ਜਿਹੜੇ ਆਪਣੇ ਭਾਂਡੇ ਗੰਦੇ ਹੁੰਦੇ ਆ ਉਹ ਧੋ ਦਿੰਦੇ ਹਾਂ ਅਤੇ ਚਾਹ ਬਾਅਦ ਦੇ ਵਿੱਚ ਪੁਣਦੇ ਹਾਂ। ਅਤੇ ਮੈਂ ਪਰਾਤ ਆਟੇ ਵਾਲੀ ਜਦੀ ਧੋਤੀ ਅਤੇ ਥੋੜ੍ਹੇ ਜਿਹੇ ਪਏ ਸੀਗੇ, ਜਾਣੀ ਕਿ ਮੈਂ ਜਦੋਂ 12 ਕੁ ਵਜੇ ਸ਼ਾਇਦ ਇਹਨਾਂ ਨੂੰ ਚਾਹ ਕਰਕੇ ਦਿੱਤੀ ਸੀ, ਜਦੋਂ ਮੈਂ ਰੋਟੀ ਖਾਧੀ ਸੀਗੀ ਰਾਤ ਨੂੰ 12 ਵਜੇ ਉੱਠ ਕੇ। ਮੈਂ ਦੋ ਰੋਟੀਆਂ ਖਾਧੀਆਂ ਅਤੇ ਇੱਕ ਗਲਾਸ ਦੁੱਧ ਦਾ ਵੀ ਪੀਤਾ ਅਤੇ ਫਿਰ ਮੈਨੂੰ ਨੀਂਦ ਆਈ, ਕਿਉਂਕਿ ਜਦੋਂ ਸਿਰ ਹਟ ਗਿਆ ਨਾ, ਫਿਰ ਉਦੋਂ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਮੈਨੂੰ, ਕਿਉਂਕਿ ਦਵਾਈ ਲਈ ਹੋਈ ਸੀਗੀ, ਭੁੱਖ ਲੱਗਣੀ ਹੋਈ ਸੀਗੀ, ਕੁਛ ਖਾਧਾ ਨਹੀਂ ਸੀ ਹੋਇਆ, ਜੋ ਕੁਛ ਖਾਧਾ ਸੀ ਉਹ ਸਾਰਾ ਨਿਕਲ ਗਿਆ ਸੀਗਾ। ਅਤੇ ਲਓ ਜੀ, ਚਾਹ ਆਪਣੀ ਬਣ ਗਈ ਅਤੇ ਚਾਹ ਹੁਣ ਆਪਾਂ ਪੀਵਾਂਗੇ ਬੈਠ ਕੇ ਅਤੇ ਨਾਲ ਦੀ ਨਾਲ ਆਪਾਂ ਸਲੈਬ 'ਤੇ ਪੋਚਾ ਲਾ ਲਈਏ। ਅਤੇ ਪਲੀਜ਼ ਵੀਡੀਓ 'ਤੇ ਪਹਿਲੀ ਵਾਰ ਆਉਂਦੇ ਹੁੰਦੇ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ ਅਤੇ and video like and share ਜ਼ਰੂਰ ਕਰ ਦਿਆ ਕਰੋ। ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਅਤੇ ਲਓ ਜੀ, ਇੱਥੇ ਹੁਣ ਮੈਂ ਪਾਣੀ ਪਾ ਕੇ ਆਪਦਾ ਪੀ ਲੂੰਗੀ ਅਤੇ ਇਹਨਾਂ ਦਾ ਗਲਾਸ ਦੇ ਵਿੱਚ ਪਾ ਕੇ ਲੈ ਜਾਊਂਗੀ। ਬਾਹਰ ਬੈਠ ਕੇ ਚਾਹ ਪੀ ਕੇ ਆਵਾਂਗੇ। ਬਾਹਰ ਮਾਹੌਲ ਮੌਸਮ ਜਿਹੜਾ ਬਹੁਤ ਵਧੀਆ ਠੰਡਾ ਠੰਡਾ ਜਿਹਾ ਸੀਗਾ, ਸਵੇਰੇ ਸਵੇਰੇ ਹੁੰਦਾ ਵੀ ਆ ਅਤੇ ਉਸ ਤੋਂ ਬਾਅਦ ਤਾਂ ਗਰਮੀ ਜਾਣੀ ਉੱਦਾਂ ਲੱਗਦੀ ਵੀ ਸੀ ਪੱਖੇ ਤੋਂ ਬਿਨਾਂ ਗਰਮੀ, ਪਰ ਵਧੀਆ ਸੀਗਾ ਫਿਰ ਵੀ ਬਾਹਰਲਾ ਮੌਸਮ ਬਹੁਤ ਵਧੀਆ ਹੁੰਦਾ। ਅਤੇ ਚਾਹ ਪੀ ਕੇ ਆਈ, ਫਿਰ ਉਸ ਤੋਂ ਬਾਅਦ ਫਿਰ ਮੈਂ ਸਬਜ਼ੀ ਜਿਹੜੀ ਭਿੰਡੀਆਂ ਸ਼ਾਮ ਨੂੰ ਕੱਟ ਕੇ ਰੱਖੀਆਂ ਸੀਗੀਆਂ ਨਾ, ਉਹ ਹੁਣ ਮਾਰਨਿੰਗ ਦੇ ਵਿੱਚ ਤੜਕਾ ਲਾਉਂਗੀ। ਅਤੇ ਬਣੀ ਨਹੀਂ ਸੀਗੀ ਸਬਜ਼ੀ, ਮੇਰੇ ਤੋਂ ਤਾਂ ਕੁਛ ਵੀ ਨਹੀਂ ਬਣਿਆ ਹੈਗਾ, ਪਤਾ ਨਹੀਂ ਮੈਨੂੰ ਨਹੀਂ ਸਮਝ ਲੱਗੀ ਹੈਗੀ। ਬੱਚਿਆਂ ਨੇ ਰੋਟੀ ਸ਼ਾਇਦ ਥੋੜ੍ਹੇ ਜਿਹੇ ਪਹਿਲਾਂ ਬਣਾਏ ਸੀ ਆਪਾਂ ਨੇ ਚਿੱਟੇ ਚਨੇ, ਉਹਦੇ ਨਾਲ ਰੋਟੀ ਖਾ ਲਈ ਹੋਣੀ ਹੈ। ਪਏ ਸੀਗੇ ਫਰਿੱਜ ਦੇ ਵਿੱਚ, ਕੌਲੀ ਥੋੜ੍ਹੀ ਜਿਹੀ ਬਚੀ ਹੋਈ ਪਈ ਸੀਗੀ ਚਿੱਟੇ ਚਨੇ ਦੀ, ਬੱਚਿਆਂ ਨੇ ਉਹ ਗਰਮ ਕਰਕੇ, ਉਹਨਾਂ ਦੇ ਫੇਵਰੇਟ ਵੀ ਆ, ਅਤੇ ਉਹਨਾਂ ਨੇ ਗਰਮ ਕਰਕੇ ਰੋਟੀ ਖਾ ਲਈ ਹੋਊਗੀ। ਅਤੇ ਹੁਣ ਆਪਾਂ ਸਵੇਰੇ ਫਿਰ ਬਣਾ ਲਾਂਗੇ ਅਤੇ ਨਾਲ ਦੀ ਨਾਲ ਬੱਚਿਆਂ ਲਈ ਦੁੱਧ ਰੱਖ ਲਾਂਗੇ ਬਣਨਾ। ਇੱਕ ਸਾਈਡ ਦੁੱਧ ਬਣਦਾ ਰਹੂਗਾ ਅਤੇ ਇੱਕ ਸਾਈਡ ਆਪਾਂ ਸਬਜ਼ੀ ਨੂੰ ਤੜਕਾ ਲਾ ਦਾਂਗੇ।
ਪਿਆਜ਼ ਵੀ ਮੈਂ ਸਵੇਰੇ ਹੀ ਕੱਟਿਆ ਹੁਣ ਉੱਠ ਕੇ ਚਾਹ ਪੀਣ ਤੋਂ ਬਾਅਦ, ਰਾਤ ਤਾਂ ਕੁਛ ਵੀ ਨਹੀਂ ਹੋਇਆਗਾ ਮੇਰੇ ਤੋਂ। ਅਤੇ ਨਾਲ ਦੀ ਨਾਲ ਇੱਥੇ ਦੁੱਧ ਬਣਨਾ ਰੱਖਤਾ ਅਤੇ ਤੇਲ ਪਾ ਲਿਆ ਸੀਗਾ ਅਤੇ ਉਸ ਤੋਂ ਬਾਅਦ ਆਪਾਂ ਪਾਤੇ ਪਿਆਜ਼, ਜੀਰਾ ਪਾਇਆ ਸੀ, ਜੀਰੇ ਤੋਂ ਬਾਅਦ ਪਿਆਜ਼ ਪਾਏ ਸੀ। ਅਤੇ ਇੱਥੇ ਨਾਲ ਦੀ ਨਾਲ ਆਪਾਂ ਟਮਾਟਰ ਕੱਟ ਲਾਂਗੇ। ਭਿੰਡੀਆਂ ਪਹਿਲਾਂ ਕੱਟ ਕੇ ਰੱਖ ਲਈਆਂ ਸੀਗੀਆਂ, ਸਬਜ਼ੀ ਨੂੰ ਤੜਕਾ ਲੱਗਿਆ ਹੀ ਨਹੀਂਗਾ। ਜਦੋਂ ਸਿਹਤ ਠੀਕ ਹੁੰਦੀ ਆ ਉਦੋਂ ਹੀ ਕੰਮ ਹੁੰਦਾ, ਅਤੇ ਮੈਂ ਕਰਦੀ ਵੀ ਸੀਗੀ, ਬਟ ਫਿਰ ਮੈਨੂੰ ਇਹਨਾਂ ਨੇ ਕਹਿਤਾ, ਕਹਿੰਦੇ ਰਹਿਣ ਦੇ, ਤੇਰੇ ਤੋਂ ਹੋਣਾ ਨਹੀਂ ਕੰਮ। ਇਹਨਾਂ ਨੂੰ ਪਤਾ ਹੀ ਆ ਵੀ ਮੇਰੇ ਤੋਂ ਫਿਰ ਹੁੰਦਾ ਨਹੀਂ ਹੁੰਦਾ ਕੰਮ। ਫਿਰ ਮੈਂ ਆਪਦਾ ਪੈ ਗਈ। ਪੈ ਕੇ ਵੀ ਕਿਹੜਾ ਸਿਰ ਹਟਦਾ ਆ, ਫਿਰ ਵੀ ਕਿੱਥੋਂ ਹਟਦਾ, ਦੋ ਤਿੰਨ ਗੋਲੀਆਂ ਖਾਣੀਆਂ ਪਈਆਂ, ਫਿਰ ਜਾ ਕੇ ਕਿਤੇ ਸਿਰ ਹਟਿਆ। ਬਹੁਤ ਦੁਖੀ ਕਰਦਾ ਸਿਰ ਧੁੱਪ ਦੇ ਵਿੱਚ ਜਾਣ ਨਾਲ। ਮੈਨੂੰ ਧੁੱਪ 'ਚ ਜਾਣਾ ਚਾਹੀਦਾ ਨਹੀਂ ਸੀਗਾ, ਬਟ ਫਿਰ ਵੀ ਜਾਣਾ ਪਿਆ, ਮਜਬੂਰੀਆਂ ਨੇ, ਕੀ ਕਰੀਏ, ਟਾਈਮ ਹੀ ਨਹੀਂ ਹੁੰਦਾ ਹੈਗਾ, ਫਿਰ ਬੰਦਾ ਕਰੇ ਵੀ ਕੀ। ਅਤੇ ਲਓ ਜੀ, ਟਮਾਟਰ ਮੈਂ ਕੱਟ ਲਏ ਅਤੇ ਨਾਲ ਦੀ ਨਾਲ ਆਪਾਂ ਹਰੀ ਮਿਰਚ ਕੱਟ ਲਾਂਗੇ। ਹਰੀ ਮਿਰਚ ਕੱਟ ਕੇ ਫਿਰ ਆਪਾਂ ਲਾਵਾਂਗੇ ਤੜਕਾ। ਅਤੇ ਬੱਚੇ ਹੁਣ ਪਸੰਦ ਵੀ ਨਹੀਂ ਕਰਦੇ ਹੁਣ, ਕਿਉਂਕਿ ਹਰ ਦੂਸਰੇ ਤੀਸਰੇ ਦਿਨ ਭਿੰਡੀ ਬਣ ਜਾਂਦੀ ਆ। ਅੱਜ ਹੁਣ ਮੈਨੂੰ ਵੱਡੇ ਬੇਟੇ ਨੇ ਕਹਿ ਹੀ ਦਿੱਤਾ, ਕਹਿੰਦਾ ਮੰਮਾ ਕੋਈ ਹੋਰ ਸਬਜ਼ੀ ਵੀ ਬਣਾ ਲਿਆ ਕਰੋ। ਨਾ ਤਾਂ ਸ਼ਿਮਲਾ ਮਿਰਚ ਖਾ ਕੇ ਖੁਸ਼ ਨੇ ਅਤੇ ਨਾ ਹੀ ਭਿੰਡੀਆਂ ਖਾ ਕੇ ਖੁਸ਼ ਨੇ, ਪਤਾ ਨਹੀਂ ਹੁਣ ਇਹਨਾਂ ਦਾ ਕੀ ਬਣੂ। ਲਓ ਜੀ, ਇੱਥੇ ਸਬਜ਼ੀ ਜਿਹੜੀ ਆਪਣੀ ਤੜਕਾ ਭੁੱਜੀ ਜਾਂਦਾ ਅਤੇ ਦੁੱਧ ਬਣ ਗਿਆ। ਅਤੇ ਨਾਲ ਦੀ ਨਾਲ ਮੈਂ ਸਾਰੇ ਉਹ ਭਾਂਡੇ ਤੁਸੀਂ ਦੇਖ ਸਕਦੇ ਹੋ, ਟੋਕਰੀ ਭਰਤੀ, ਜਿੰਨੇ ਵੀ ਭਾਂਡੇ ਸੀਗੇ ਆਪਣੇ ਸਬਜ਼ੀ ਵਾਲੇ ਹੋਏ ਜਾਂ ਚਾਹ ਵਾਲੇ ਸੀਗੇ ਸਾਡੇ, ਸਾਰੇ ਮੈਂ ਮਾਂਜਤੇ। ਰਾਤ ਦੇ ਕਾੜੇ ਵਾਲਾ ਵੀ ਪਿਆ ਸੀ ਇੱਕ, ਹੈ ਨਾ, ਇੱਕ ਭਾਂਡਾ ਕਾੜੇ ਵਾਲਾ ਵੀ ਪਿਆ ਸੀ, ਵੱਡਾ ਸਾਰਾ ਪਤੀਲਾ ਪਿਆ ਸੀਗਾ, ਫਿਰ ਉਹ ਵੀ ਮਾਂਜਿਆ, ਮੱਝ ਨੂੰ ਕਾੜਾ ਬਣਾਇਆ ਸੀ। ਲਓ ਜੀ, ਆਪਾਂ ਬੱਚਿਆਂ ਨੂੰ ਦੁੱਧ ਪੁਣ ਦਾਂਗੇ। ਅਤੇ ਬੱਚੇ ਵੀ ਜਾਗ ਗਏ ਸੀਗੇ, ਜੁਝਾਰ ਉੱਠ ਖੜ੍ਹਿਆ ਸੀਗਾ। ਜਦੋਂ ਅਸੀਂ ਬਾਹਰ ਚਾਹ ਪੀਂਦੇ ਸੀ, ਜੁਝਾਰ ਉੱਠ ਖੜ੍ਹਿਆ ਸੀ। ਬੱਚਿਆਂ ਨੂੰ ਵੀ ਪਤਾ ਲੱਗ ਜਾਂਦਾ ਇਹਦੇ ਲਈ ਵੀ ਅੱਜ ਆਪਣੇ ਘਰੇ ਰੌਣਕ ਲੱਗੀ ਆ, ਹੈ ਨਾ। ਫਿਰ ਦੇਖ ਕੇ ਆਇਆ ਉਹਨੂੰ, ਦੇਖ ਕੇ ਆ ਕੇ ਨਾ ਫਿਰ ਆ ਕੇ ਸੁੱਤਾ। ਫਿਰ ਕਹਿੰਦੇ ਮੰਮਾ ਮੈਨੂੰ ਦੁੱਧ ਦੇ ਦਿਓ। ਮੈਂ ਕਿਹਾ ਹਾਲੇ ਤਾਂ ਮੈਂ ਗਰਮ ਰੱਖਿਆ ਹੋਇਆ ਬਣਨਾ, ਫਿਰ ਦਿੰਦੀ ਹਾਂ। ਅਤੇ ਲਓ ਜੀ, ਦੁੱਧ ਆਪਣਾ ਬਣ ਗਿਆ, ਸਬਜ਼ੀ ਵੀ ਆਪਣੀ ਬਣ ਗਈ। ਭਿੰਡੀਆਂ ਮੈਂ ਪਹਿਲਾਂ ਪਾਤੀਆਂ ਸੀਗੀਆਂ, ਜਦੋਂ ਫਿਰ ਮੈਂ ਵੀਡੀਓ ਆਫ ਕਰੀ, ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ, ਫਿਰ ਐਡੀਟਿੰਗ ਕਰਨੀ ਔਖੀ ਆ। ਅਤੇ ਹੁਣ ਆਪਾਂ ਪਾ ਦਾਂਗੇ ਭਿੰਡੀਆਂ ਭੁੰਨ ਕੇ, ਉਸ ਤੋਂ ਬਾਅਦ ਫਿਰ ਮੈਂ ਪਾਉਂਦੀ ਹੁੰਦੀ ਹਾਂ ਬਾਅਦ ਦੇ ਵਿੱਚ ਲੂਣ ਮਿਰਚ। ਹਰੀਆਂ ਮਿਰਚਾਂ ਪਹਿਲਾਂ ਪਾਤੀਆਂ, ਲੂਣ ਔਰ ਹਲਦੀ, ਗਰਮ ਮਸਾਲਾ ਬਾਅਦ ਦੇ ਵਿੱਚ ਪਾਉਂਦੀ ਹੁੰਦੀ ਹਾਂ, ਨਹੀਂ ਤਾਂ ਫਿਰ ਜਲਣ ਲੱਗ ਜਾਂਦੀਆਂ ਨੇ ਜੇ ਆਪਾਂ ਪਹਿਲਾਂ ਭਿੰਡੀਆਂ ਦੇ ਪਾ ਲਈਏ, ਫਿਰ ਭਿੰਡੀਆਂ ਭੁੱਜਦੀਆਂ ਨਹੀਂ ਹੈਗੀਆਂ ਚੰਗੀ ਤਰ੍ਹਾਂ। ਲਓ ਜੀ, ਥੋੜ੍ਹੀ ਦੇਰ ਆਪਾਂ ਮਸਾਲਿਆਂ ਨੂੰ ਸੇਕ ਲਵਾਵਾਂਗੇ ਅਤੇ ਉਸ ਤੋਂ ਬਾਅਦ ਗੈਸ ਜਿਹੜਾ ਆਫ ਕਰ ਦਾਂਗੇ। ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰਕੇ ਗੈਸ ਘੱਟ 'ਤੇ ਕਰਕੇ ਮੈਂ ਸੇਕ ਲਵਾਉਂਦੀ ਹੁੰਦੀ ਹਾਂ, ਗੈਸ ਘੱਟ 'ਤੇ ਕਰ ਦਿੱਤਾ ਆ। ਚੰਗੀ ਤਰ੍ਹਾਂ ਮਿਕਸ ਕਰ ਦਿੰਦੀ ਹਾਂ। ਸਬਜ਼ੀ ਟੇਸਟੀ ਤਾਂ ਬਹੁਤ ਬਣਦੀ ਆ, ਬਟ ਬੱਚੇ ਹੀ ਥੋੜ੍ਹੇ ਜਿਹੇ ਨਖਰੇ ਮਾਰਦੇ ਆ, ਖਾਂਦੇ ਨਹੀਂ ਹੈਗੇ। ਅਤੇ ਹੁਣ ਪਾਵਾਂਗੇ ਆਪਾਂ ਬੱਚਿਆਂ ਨੂੰ ਗਰਮ ਕਰਨ ਲਈ ਦੁੱਧ। ਪਹਿਲਾਂ ਮੈਂ ਢੱਕਣ ਲੱਭਦੀ ਸੀ, ਰਾਤ ਇਹਨਾਂ ਨੇ ਰਸੋਈ 'ਚ ਜਿਹੜੇ ਭਾਂਡੇ ਚਿਣੇ ਸੀ, ਮੈਨੂੰ ਨਹੀਂ ਪਤਾ ਵੀ ਕਿੱਥੇ ਰੱਖਤੇ, ਮੈਨੂੰ ਦਿਖਦੇ ਹੀ ਨਹੀਂ ਸੀਗੇ, ਲੱਭਦੇ ਹੀ ਨਹੀਂ ਸੀ ਮੈਨੂੰ ਭਾਂਡੇ। ਬਸ ਇੰਨੇ ਕੁ 'ਚ ਹੀ ਭਾਂਡੇ ਖੋ ਜਾਂਦੇ ਆ ਜੇ ਮਤਲਬ ਥੋੜ੍ਹਾ ਜਿਹਾ ਟਾਈਮ ਕਿਚਨ 'ਚੋਂ ਬਾਹਰ ਹੋ ਜਾਓ, ਥੋੜ੍ਹੀ ਦੇਰ ਆਊਟ ਹੋਵੋ। ਅਤੇ ਮੈਨੂੰ ਪਹਿਲਾਂ ਦਿਖਿਆ ਨਹੀਂ ਢੱਕਣ, ਦੁਬਾਰਾ ਦੇਖਿਆ। ਅਤੇ ਲਓ ਜੀ, ਬੱਚਿਆਂ ਦਾ ਦੁੱਧ ਮੈਂ ਡੋਂਗਿਆਂ ਦੇ ਵਿੱਚ ਪਾ ਕੇ ਉੱਥੇ ਰੱਖ ਆਊਂਗੀ, ਉੱਥੇ ਠੰਡਾ ਹੋ ਜਾਣਾ, ਏਸੀ ਚੱਲਦਾ ਆ। ਅਤੇ ਜੇ ਮੈਂ ਉੱਦਾਂ ਠੰਡਾ ਕਰਦੀ ਹਾਂ ਤਾਂ ਫਿਰ ਟਾਈਮ ਬਹੁਤ ਲੱਗਦਾ ਆ, ਅਤੇ ਮੈਂ ਉਹਨਾਂ ਦੇ ਕੋਲ ਰੱਖ ਆਊਂਗੀ, ਠੰਡਾ ਹੋ ਜਾਊਗਾ ਤਾਂ ਫਿਰ ਪੀ ਲੈਣਗੇ ਉਹ। ਅਤੇ ਅੱਜ ਦਾ ਉਮੀਦ ਹੈ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਐਂਡ